Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਨਵੀਂ ਸਵੇਰ ਸ਼ੁਰੂ ਹੁੰਦੀ ਹੈ, ਗੁਰੂ ਮਹਾਰਾਜ ਦੇ ਚਰਨਾਂ ਤੋਂ ਸਟਾਰਟ ਹੁੰਦੀ ਹੈ। ਅਤੇ ਸਵੇਰੇ ਜੋ ਹੈ ਅੱਜ ਮਾਰਨਿੰਗ ਦਾ ਟਾਈਮ ਹੈ ਅਤੇ ਧੂਪ ਬੱਤੀ ਕਰਦੇ ਹਾਂ ਅਤੇ ਪਾਠ ਪੂਜਾ ਕਰਦੇ ਹਾਂ ਅਤੇ ਪਰਮਾਤਮਾ ਦਾ ਨਾਮ ਲੈਂਦੇ ਹਾਂ, ਕਿਉਂਕਿ ਇਹਨਾਂ ਦੇ ਨਾਂ ਤੋਂ ਬਿਨਾਂ ਕੋਈ ਵੀ ਜੋ ਹੈ ਸਾਡਾ ਪਾਰ ਉਤਾਰਾ ਨਹੀਂ ਹੋਣਾ। ਅਤੇ ਹਮੇਸ਼ਾ ਜੋ ਹੈ ਸਾਨੂੰ ਚਾਹੀਦਾ ਹੈ ਸਵੇਰੇ ਜੋ ਮਾਰਨਿੰਗ ਸਟਾਰਟ ਕਰੀਏ ਉਹ ਪਰਮਾਤਮਾ ਦੇ ਨਾਮ ਤੋਂ ਹੀ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਤਾਂ ਸਾਨੂੰ ਜੋ ਹੈ ਸੈਲਫ ਕੋਨਫੀਡੈਂਸ ਬਹੁਤ ਜ਼ਿਆਦਾ ਹੋ ਜਾਂਦਾ ਹੈ ਅਤੇ ਇਹ ਲੱਗਦਾ ਹੈ ਕਿ ਪਰਮਾਤਮਾ ਸਾਡੇ ਅੰਗ ਸੰਗ ਹੈ ਅਤੇ ਸਾਨੂੰ ਜੋ ਹੈ ਨੈਗੇਟਿਵਿਟੀ ਤੋਂ ਬਹੁਤ ਦੂਰ ਰੱਖੂਗਾ ਪਰਮਾਤਮਾ, ਅਤੇ ਹਮੇਸ਼ਾ ਸਾਡਾ ਜੋ ਮਾਇੰਡ ਹੈ ਉਹ ਪੋਜ਼ੀਟਿਵ ਰਹਿੰਦਾ ਹੈ। ਅਤੇ ਇੱਥੇ ਮੈਂ ਜੋ ਹੈ ਸਹਿਜ ਪਾਠ ਕਰਦੀ ਹਾਂ ਅਤੇ ਮੈਂ ਕਾਪੀ ਵਿੱਚ ਜਦੋਂ ਵੀ ਮੈਂ ਅੰਤ ਕਰਦੀ ਹਾਂ ਤਾਂ ਮੈਂ ਕਾਪੀ ਵਿੱਚ ਲਿਖ ਲੈਂਦੀ ਹਾਂ ਅਤੇ ਉਸ ਤੋਂ ਬਾਅਦ ਪਾਠ ਕਰਕੇ ਮੈਂ ਕੀਤੀ ਅਰਦਾਸ ਪਰਮਾਤਮਾ ਅੱਗੇ। ਅਤੇ ਬਸ ਜੀ ਬੱਚਿਆਂ ਦੇ ਉਠਾਉਣ ਦਾ ਟਾਈਮ ਹੋ ਗਿਆ ਸੀ, ਅੱਜ ਉਹਨਾਂ ਨੇ ਜਾਣਾ ਸੀਗਾ ਸਕੂਲ। ਅਤੇ ਫਰੈਂਡਸ, ਕਈ ਲੋਕਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਇਹ ਕੀ ਹੈ। ਇਹ ਹੈ ਭਾਜੀ, ਜੋ ਕਿ ਆਮ ਤੌਰ 'ਤੇ ਪਿੰਡਾਂ ਵਿੱਚ ਜੋ ਹੈ ਵਿਆਹ ਸ਼ਾਦੀਆਂ 'ਤੇ ਘਰੇ ਹੀ ਤਿਆਰ ਕੀਤੀ ਜਾਂਦੀ ਹੈ ਹਲਵਾਈਆਂ ਨੂੰ ਬੁਲਾ ਕੇ, ਜੋ ਕਿ ਇੱਕ ਦੇਸੀ ਕਲਚਰ ਹੈ, Punjabi ਕਲਚਰ ਹੈ। ਅਤੇ ਇਸ ਤੋਂ ਬਾਅਦ ਮੈਂ ਕੀਤੀ ਚਾਹ ਦੀ ਤਿਆਰੀ। ਚਾਹ ਵਿੱਚ ਅੱਜ ਮੈਂ ਜੋ ਪਾਵਾਂਗੀ ਉਹ ਸੌਂਫ ਪਾਵਾਂਗੀ। ਇਸ ਨਾਲ ਜੋ ਹੈ ਚਾਹ ਬਹੁਤ ਜ਼ਿਆਦਾ ਟੇਸਟੀ ਅਤੇ ਸਾਡੇ ਜੋ ਹੈ ਸਾਰੇ ਸਰੀਰ ਦੇ ਸਿਸਟਮ ਨੂੰ ਵੀ ਠੀਕ ਰੱਖਦੀ ਹੈ ਅਤੇ ਕੋਈ ਵੀ ਜੇ ਪ੍ਰੋਬਲਮ ਹੁੰਦੀ ਹੈ ਜਿਵੇਂ ਕਿ ਖਾਂਸੀ ਬੁਖਾਰ ਤਾਂ ਉਹ ਸੈੱਟ ਹੋ ਜਾਂਦਾ ਹੈ। ਅਤੇ ਅੱਜ ਜੋ ਹੈ ਦੁੱਧ ਵਿੱਚ ਪੱਤੀ ਪਾ ਕੇ ਆਪਾਂ ਚਾਹ ਕਾੜ ਕੇ ਬਣਾਉਣੀ ਹੈ। ਚਾਹ ਵੀ ਜੋ ਹੈ ਆਮ ਆਪਣੇ ਲੋਕਾਂ ਦਾ ਜੋ ਹੈ ਦੇਸੀ ਫੂਡ ਹੀ ਮੰਨ ਸਕਦੇ ਹਾਂ ਕਿ ਇਸ ਤੋਂ ਬਿਨਾਂ ਜੋ ਹੈ ਮਾਰਨਿੰਗ ਸਟਾਰਟ ਨਹੀਂ ਹੁੰਦੀ। ਅਤੇ ਇਸ ਤੋਂ ਬਾਅਦ ਬਸ ਜੀ ਜਦੋਂ ਕੜ ਕੜ ਕੇ ਚਾਹ ਬਣਦੀ ਹੈ ਤਾਂ ਬਹੁਤ ਟੇਸਟੀ ਲੱਗਦੀ ਹੈ। ਅਤੇ ਫਰੈਂਡਸ, ਜੇ ਸਾਡਾ ਵੀਡੀਓ ਤੁਹਾਨੂੰ ਚੰਗਾ ਲੱਗਦਾ ਹੈ ਤਾਂ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰਿਆ ਕਰੋ। ਤੋਂ ਬਾਅਦ ਜੀ ਚਾਹ ਹੋ ਗਈ ਤਿਆਰ ਅਤੇ ਹੁਣ ਬੱਚਿਆਂ ਨੂੰ ਉਠਾਇਆ ਜਾਏ ਅਤੇ ਉਹਨਾਂ ਨੂੰ ਚਾਹ ਪਿਆਈ ਜਾਏ। ਅਤੇ ਹਸਬੈਂਡ ਅਤੇ ਬੱਚੇ ਸੁੱਤੇ ਪਏ ਨੇ ਅਤੇ ਬੇਟੀ ਉੱਠ ਕੇ ਜੋ ਹੈ ਚਾਹ ਪੀ ਕੇ ਲੱਗ ਗਈ ਆਪਣੇ ਜੋ ਹੈ ਡਰੈਸ ਪ੍ਰੈਸ ਕਰਨ। ਅਤੇ ਮੇਰਾ ਉਹੀ ਜੋ ਹੈ ਟੀ ਪੁਆਇੰਟ ਜੋ ਕਿ ਮੈਂ ਬਾਹਰ ਆ ਕੇ ਹੀ ਇੰਜੋਏ ਕਰਦੀ ਹਾਂ ਅਤੇ ਚਾਹ ਪੀਂਦੀ ਹਾਂ। ਬਹੁਤ ਹੀ ਖੁਸ਼ਨੁਮਾ ਅਤੇ ਬਾਹਰਲਾ ਜੋ ਹੈ ਵਿਊ ਬਹੁਤ ਚੰਗਾ ਹੁੰਦਾ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ। ਅਤੇ ਕਈ ਲੋਕ ਇਸ ਵਿਊ ਨੂੰ ਜੋ ਹੈ ਮਿਸ ਕਰਦੇ ਨੇ, ਬਟ ਕਈ ਚੀਜ਼ਾਂ ਜੋ ਜ਼ਿੰਦਗੀ ਵਿੱਚ ਸਾਨੂੰ ਮਿਲਦੀਆਂ ਨੇ ਅਤੇ ਕਈਆਂ ਤੋਂ ਸਾਨੂੰ ਜੋ ਹੈ ਸੰਤੋਸ਼ ਹੀ ਕਰਨਾ ਪੈਂਦਾ ਹੈ ਕਿ ਚਲੋ ਜੋ ਸਾਡੀ ਕਰਮਾਂ ਵਿੱਚ ਲਿਖਿਆ ਸੀ ਸਾਨੂੰ ਮਿਲ ਗਿਆ ਹੈ, ਹਰ ਚੀਜ਼ ਬੰਦੇ ਨੂੰ ਨਹੀਂ ਮਿਲਦੀ। ਅਤੇ ਇਸ ਤੋਂ ਬਾਅਦ ਜੀ ਮਾਰਨਿੰਗ ਸਟਾਰਟ ਹੋ ਗਈ ਹੈ ਅਤੇ ਬਸ ਜੀ ਆਪਾਂ ਕੀਤੀ ਵਿਹੜੇ ਦੀ ਸਫਾਈ, ਜੋ ਕਿ ਬਹੁਤ ਜ਼ਰੂਰੀ ਹੈ। ਜੇ ਘਰ ਵਿੱਚ ਤੁਸੀਂ ਸਫਾਈ ਰੱਖਦੇ ਹੋ ਤਾਂ ਇੱਕ ਪੋਜ਼ੀਟਿਵਿਟੀ ਰਹਿੰਦੀ ਹੈ ਅਤੇ ਮਾਇੰਡ ਬਹੁਤ ਫਰੈਸ਼ ਰਹਿੰਦਾ ਹੈ ਅਤੇ ਕੁਛ ਨਾ ਕੁਛ ਕੰਮ ਕਰਨ ਨੂੰ ਜੀਅ ਕਰਦਾ ਹੈ। ਇਸ ਤੋਂ ਬਾਅਦ ਅੱਜ ਜੋ ਹੈ ਨੇਲ ਪੇਂਟ ਦੀ ਵਾਰੀ ਆਈ ਅਤੇ ਮਨ ਕੀਤਾ ਕਿ ਕੁਛ ਨੇਲ ਪੇਂਟ ਕੀਤੀ ਜਾਵੇ, ਕਿਉਂਕਿ ਮੈਂ ਜੋ ਹੈ ਸੈਲਫ ਅਵੇਅਰਨੈਸ ਮੈਨੂੰ ਬਹੁਤ ਘੱਟ ਹੈ ਅਤੇ ਮੈਂ ਆਪਣੇ ਬਾਰੇ ਘੱਟ ਸੋਚਦੀ ਹਾਂ। ਅਤੇ ਅੱਜ ਜੋ ਜੀਅ ਕੀਤਾ ਕਿ ਕੁਛ ਆਪਣੇ ਬਾਰੇ ਵੀ ਮੀ ਟਾਈਮ ਕੱਢਿਆ ਜਾਏ। ਅਤੇ ਇਸ ਤੋਂ ਬਾਅਦ ਜੋ ਹੈ ਇਹ ਸੀਗਾ ਇੱਕ ਡਿੱਬੀ ਸੀਗੀ ਸਾਬਣ ਦੀ, ਮੈਂ ਇਹਨੂੰ ਕੱਢ ਕੇ ਇਸ ਵਿੱਚ ਜੋ ਕਰਤੇ ਨੇਲ ਪੇਂਟ ਸੈੱਟ। ਅਤੇ ਇਸ ਤੋਂ ਬਾਅਦ ਜੋ ਵਾਸ਼ਿੰਗ ਮਸ਼ੀਨ ਵਿੱਚ ਕੱਪੜੇ ਪਾਏ ਸੀਗੇ ਉਹ ਧੋਤੇ ਗਏ ਅਤੇ ਬਸ ਜੀ ਹੋ ਗਏ। ਹੁਣ ਆਪਾਂ ਸੁੱਕਣੇ ਪਾਉਣ ਲਈ ਜਾਂਦੇ ਹਾਂ ਅਤੇ ਸੁੱਕਣੇ ਪਾ ਕੇ ਅਤੇ ਇਹ ਕੰਮ ਫਿਨਿਸ਼ ਹੋ ਗਿਆ। ਅਤੇ ਬੈੱਡ 'ਤੇ ਜੋ ਹੈ ਪੁਰਾਣੇ ਕੱਪੜਿਆਂ ਦਾ ਬਹੁਤ ਢੇਰ ਲੱਗਿਆ ਹੋਇਆ ਸੀ, ਇਸ ਨੂੰ ਵੀ ਸਾਫ਼ ਕਰਨਾ ਸੀ, ਬਟ ਕੋਈ ਨਹੀਂ, ਅੱਜ ਜੋ ਹੈ ਨਿਬੇੜ ਹੀ ਦੇਣਾ ਹੈ। ਅਤੇ ਇਸ ਤੋਂ ਬਾਅਦ ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕੱਪੜਿਆਂ ਦਾ ਢੇਰ। ਅਤੇ ਇਸ ਤੋਂ ਬਾਅਦ ਮੈਂ ਸਾਰੀ ਜੋ ਹੈ ਤੈਅ ਮਾਰੇ ਅਤੇ ਅੱਡ ਅੱਡ ਜੋ ਹੈ ਟਿਕਾਣੇ 'ਤੇ ਰੱਖੇ। ਅਤੇ ਇਸ ਤੋਂ ਬਾਅਦ ਹੋ ਗਿਆ ਸ਼ਾਮ ਦਾ ਵੇਲਾ ਅਤੇ ਅੱਜ ਜੋ ਹੈ ਰੈਸਪੀ ਸ਼ੇਅਰ ਕਰਾਂਗੇ, ਉਹ Aloo gobhi ਦੀ ਹੀ ਸ਼ੇਅਰ ਕਰਾਂਗੇ। ਅਤੇ ਇਸ ਤੋਂ ਬਾਅਦ ਜੋ ਮੈਂ ਪਿਆਜ਼ ਅਤੇ ਗੋਭੀ ਨੂੰ ਕੱਟਿਆ ਅਤੇ ਇਸ ਮੈਂ ਇਕੱਲੇ ਪਿਆਜ਼ ਹੀ ਕੱਟੇ, ਕਿਉਂਕਿ ਤੁਸੀਂ ਜਾਣਦੇ ਹੀ ਹੋ ਕਿ ਮੈਂ ਜੋ ਹੈ ਪੇਸਟ ਬਣਾ ਕੇ ਰੱਖਿਆ ਹੋਇਆ ਹੈ ਟਮਾਟਰ ਹਰੀ ਮਿਰਚਾਂ ਦਾ, ਅਤੇ ਮੈਂ ਉਹੀ ਯੂਜ਼ ਕਰਾਂਗੀ। ਅਤੇ ਜਸਟ ਬਸ ਗੋਭੀ ਅਤੇ ਆਪਾਂ ਪਿਆਜ਼ ਹੀ ਕੱਟਣੇ ਨੇ। ਜਦੋਂ ਅਸੀਂ ਕੁਛ ਵੀ ਪੇਸਟ ਬਣਾ ਕੇ ਐਵੇਂ ਰੱਖ ਲੈਂਦੇ ਹਾਂ ਫਰਿੱਜ ਵਿੱਚ, ਤਾਂ ਸਾਨੂੰ ਫਾਇਦਾ ਹੁੰਦਾ ਹੈ ਕਿ ਸਾਨੂੰ ਵਾਰ-ਵਾਰ ਜੋ ਹੈ ਕਟਿੰਗ ਕਰਕੇ ਪੇਸਟ ਨਹੀਂ ਬਣਾਉਣਾ ਪੈਂਦਾ ਅਤੇ ਈਜ਼ੀ ਹੋ ਜਾਂਦਾ ਹੈ ਅਤੇ ਸਾਡੀ ਲਾਈਫ ਵੀ ਥੋੜ੍ਹੀ ਜਿਹੀ ਸੌਖੀ ਹੋ ਜਾਂਦੀ ਹੈ। ਅਤੇ ਜੋ ਹੈ ਲੇਡੀਜ਼ ਇਸ ਗੱਲ ਨੂੰ ਫੋਲੋ ਕਰਕੇ ਜੋ ਹੈ ਆਪਣੇ ਟਾਈਮ ਦੀ ਬਚਤ ਕਰ ਸਕਦੀਆਂ ਨੇ ਅਤੇ ਉਸ ਫਰੀ ਟਾਈਮ ਵਿੱਚ ਕੁਛ ਜੋ ਹੈ ਪ੍ਰੋਡਕਟਿਵ ਕਰ ਸਕਦੀਆਂ ਨੇ, ਜਿਵੇਂ ਕਿ ਮੈਂ ਕੀਤਾ। ਅਤੇ ਇਸ ਤੋਂ ਬਾਅਦ ਜੀ ਬਸ ਜੀ ਗੋਭੀ ਕੱਟੀ ਜਾ ਰਹੀ ਹੈ। ਬਸ ਜੀ ਜੋ ਹੈ ਸਬਜ਼ੀ ਤਿਆਰੀ ਹੋ ਰਹੀ ਸੀ, ਇੰਨੇ ਵਿੱਚ ਆ ਗਏ ਸਾਸੂ ਮਾਂ, ਜੋ ਕਿ ਆਪਣਾ ਸੂਟ ਵਿਖਾਉਂਦੇ ਸੀਗੇ ਕਿ ਉਹ ਅੱਜ ਸੁਆ ਕੇ ਨਵਾਂ ਲਿਆਏ ਨੇ ਅਤੇ ਵਿਖਾਉਂਦੇ ਨੇ ਕਿ ਬਲਜੀਤ ਦੱਸ ਕਿ ਇਹ ਮੇਚਾ ਠੀਕ ਹੈ ਨਾ, ਠੀਕ ਹੈ ਨਾ, ਇਹ ਮੈਂ ਪੁੱਛਦੇ ਨੇ ਮੇਰੇ ਕੋਲ ਆ ਕੇ। ਅਤੇ ਜਦੋਂ ਤੱਕ ਮੈਂ ਨਹੀਂ ਕਹਿੰਦੀ ਕਿ ਠੀਕ ਹੈ, ਤਦ ਤੱਕ ਉਹਨਾਂ ਨੂੰ ਭਰੋਸਾ ਨਹੀਂ ਹੁੰਦਾ। ਅਤੇ ਜਦੋਂ ਉਹਨਾਂ ਨੇ ਕੈਮਰੇ ਨੂੰ ਵੇਖਿਆ ਤਾਂ ਬੜੇ ਖੁਸ਼ ਹੋਏ ਕਿ ਇਹ ਕੀ ਹੈ, ਅਤੇ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਨਵੀਂ ਚੀਜ਼ ਸੀਗੀ, ਬਟ ਕੋਈ ਨਾ। ਅਤੇ ਇਸ ਤੋਂ ਬਾਅਦ ਅਸੀਂ ਕੀਤੀਆਂ ਗੱਲਾਂ ਬਾਤਾਂ ਅਤੇ ਆ ਗਈ ਮੈਂ ਕਿਚਨ ਵਿੱਚ ਅਤੇ ਮੰਮੀ ਚਲੇ ਗਏ ਘਰੇ। ਅਤੇ ਉਸ ਤੋਂ ਬਾਅਦ ਮੈਂ ਜੋ ਹੈ ਕੜਾਹੀ ਰੱਖਤੀ ਚੁੱਲ੍ਹੇ 'ਤੇ ਅਤੇ ਕੜਾਹੀ ਵਿੱਚ ਪਾਉਣਾ ਹੈ ਤੁਸੀਂ ਸਰ੍ਹੋਂ ਦਾ ਤੇਲ। ਅਤੇ ਸਰ੍ਹੋਂ ਦਾ ਤੇਲ ਗਰਮ ਹੋਣ ਤੋਂ ਬਾਅਦ ਇਸ ਵਿੱਚ ਪਾਉਣਾ ਹੈ ਤੁਸੀਂ ਜੀਰਾ ਅਤੇ ਜੋ ਹੈ ਹਿੰਗ ਪਾਉਣੀ ਹੈ। ਆਲੂ ਦੀ ਸਬਜ਼ੀ ਜਦੋਂ ਵੀ ਤੁਸੀਂ ਬਣਾਉਂਦੇ ਹੋ ਤਾਂ ਹਿੰਗ ਜ਼ਰੂਰ ਯੂਜ਼ ਕਰਿਆ ਕਰੋ, ਇਹ ਬਹੁਤ ਜੋ ਹੈ ਬੈਨੀਫੀਸ਼ੀਅਲ ਹੁੰਦੀ ਹੈ। ਤੁਸੀਂ ਜੋ ਹੈ ਨੈੱਟ 'ਤੇ ਵੀ ਚੈੱਕ ਕਰ ਸਕਦੇ ਹੋ ਕਿ ਹਿੰਗ ਦੇ ਕੀ ਫਾਇਦੇ ਨੇ। ਤਾਂ ਇਸ ਤੋਂ ਬਾਅਦ ਜੋ ਹੈ ਆਪਾਂ ਕੀ ਕਰਨਾ ਹੈ, ਆਪਾਂ ਜੋ ਪਿਆਜ਼ ਕੱਟਿਆਂ ਨੂੰ ਅਸੀਂ ਜੋ ਹੈ ਕੜਾਹੀ ਵਿੱਚ ਪਾਉਣਾ ਹੈ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਤੁਸੀਂ ਜੋ ਹੈ ਅਕੋਰਡਿੰਗ ਤੋਂ ਜਿਵੇਂ ਤੁਹਾਡੀ ਨੀਡ ਹੈ ਉਸਦੇ ਅਕੋਰਡਿੰਗ ਤੁਸੀਂ ਜੋ ਹੈ ਇਸ ਨੂੰ ਫਰਾਈ ਕਰ ਸਕਦੇ ਹੋ। ਜੇ ਤੁਸੀਂ ਡਾਰਕ ਬਰਾਊਨ ਕਰਨੇ ਨੇ ਡਾਰਕ ਬਰਾਊਨ ਕਰ ਸਕਦੇ ਹੋ, ਲਾਈਟ ਬਰਾਊਨ ਕਰਨੇ ਨੇ ਤਾਂ ਲਾਈਟ ਬਰਾਊਨ। ਜੇ ਤੁਸੀਂ ਨੋਰਮਲ ਜੋ ਹੈ ਇਹਨਾਂ ਦਾ ਕੱਚਾਪਣ ਹੀ ਕੱਢਣਾ ਹੈ ਤਾਂ ਤੁਸੀਂ ਨੋਰਮਲ ਕੱਢ ਸਕਦੇ ਹੋ। ਮੈਂ ਜੋ ਹੈ ਮਸਾਲੇ ਨੂੰ ਬਹੁਤਾ ਨਹੀਂ ਪਕਾਉਂਦੀ, ਮੈਂ ਜਸਟ ਇਹਨਾਂ ਦੀ ਜੋ ਹੈ ਕੱਚਾਪਨ ਹੀ ਠੀਕ ਕਰਨਾ ਹੈ। ਅਤੇ ਇਸ ਤੋਂ ਬਾਅਦ ਜੋ ਹੈ ਮੈਂ ਪਾ ਦਿੰਦੀ ਹਾਂ ਇਸ ਵਿੱਚ ਆਲੂ। ਅਤੇ ਇਸ ਤੋਂ ਬਾਅਦ ਜੋ ਮੈਂ ਪੇਸਟ ਬਣਾ ਕੇ ਰੱਖਿਆ ਸੀਗਾ ਉਹ ਮੈਂ ਪਾ ਤਾ ਅਤੇ ਉਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਜੋ ਹੈ ਰਲਾਵਾਂਗੇ। ਇਸ ਪੇਸਟ ਵਿੱਚ ਵੀ ਮੈਂ ਥੋੜ੍ਹੀ ਜਿਹੀ ਹਲਦੀ, ਨਮਕ ਅਤੇ ਜੋ ਹੈ ਮਿਰਚ ਮਸਾਲੇ ਯੂਜ਼ ਕੀਤੇ ਹੋਏ ਨੇ ਅਤੇ ਥੋੜ੍ਹਾ ਜਿਹਾ ਓਇਲ ਵੀ ਪਾਇਆ ਹੋਇਆ ਹੈ। ਤਾਂ ਉਸਦੇ ਅਕੋਰਡਿੰਗ ਤੁਸੀਂ ਜੋ ਹੈ ਮਸਾਲੇ ਚੈੱਕ ਕਰ ਸਕਦੇ ਹੋ ਕਿ ਜਿਵੇਂ ਕਿ ਮਸਾਲਿਆਂ ਦਾ ਸਵਾਦ ਹੈ ਉਸ ਤਰ੍ਹਾਂ ਪਾ ਸਕਦੇ ਹੋ। ਇਸ ਤੋਂ ਬਾਅਦ ਜੋ ਮੈਂ ਪਾਈ ਇਸ ਵਿੱਚ ਲਾਲ ਮਿਰਚ ਅਤੇ ਹਲਦੀ, ਅਤੇ ਉਸ ਤੋਂ ਬਾਅਦ ਜੋ ਹੈ ਜੋ ਵੀ ਸੁੱਕੇ ਮਸਾਲੇ ਤੁਸੀਂ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ ਹੋ। ਅਤੇ ਚੰਗੀ ਤਰ੍ਹਾਂ ਇਸ ਨੂੰ ਰਲਾਉਣਾ ਹੈ, ਕਿਉਂਕਿ ਜਦੋਂ ਤੱਕ ਤੁਸੀਂ ਰਲਾਉਂਦੇ ਨਹੀਂ। ਅਤੇ ਗੈਸ ਥੋੜ੍ਹੀ ਜਿਹੀ ਤੇਜ਼ ਹੋ ਗਈ ਅਤੇ ਮੈਂ ਸਲੋ ਕੀਤਾ ਅਤੇ ਸਲੋ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕੀਤਾ। ਮਿਕਸ ਕਰਕੇ ਇਸ ਵਿੱਚ ਪਾਵਾਂਗੇ ਅਸੀਂ ਆਲੂ, ਜੋ ਕਿ ਮੈਂ ਧੋ ਕੇ ਰੱਖੇ ਹੋਏ ਸੀ। ਜਦੋਂ ਵੀ ਤੁਸੀਂ ਆਲੂ ਕੱਟ ਕੇ ਰੱਖਦੇ ਹੋ ਤਾਂ ਹਮੇਸ਼ਾ ਜੋ ਹੈ ਇਸ ਨੂੰ ਪਾਣੀ ਵਿੱਚ ਭਿਓ ਕੇ ਹੀ ਰੱਖੋ, ਕਿਉਂਕਿ ਜੇ ਤੁਸੀਂ ਪਾਣੀ ਵਿੱਚ ਨਹੀਂ ਰੱਖਦੇ ਤਾਂ ਇਸ ਦਾ ਕਲਰ ਜੋ ਹੈ ਬਲੈਕ ਹੋ ਜਾਂਦਾ ਹੈ ਅਤੇ ਜੋ ਹੈ ਆਲੂਆਂ ਦਾ ਰੰਗ ਰੂਪ ਹੀ ਖਰਾਬ ਹੋ ਜਾਂਦਾ ਹੈ। ਅਤੇ ਹਮੇਸ਼ਾ ਆਲੂਆਂ ਨੂੰ ਕੱਟ ਕੇ ਪਾਣੀ ਵਿੱਚ ਭਿਉਂ ਕੇ ਹੀ ਰੱਖਣਾ ਹੈ ਅਤੇ ਜਦੋਂ ਮਰਜ਼ੀ ਤੁਸੀਂ ਉਸਨੂੰ ਸਬਜ਼ੀ ਬਣਾ ਸਕਦੇ ਹੋ, ਉਸ ਦਾ ਕਲਰ ਬਿਲਕੁਲ ਵੀ ਆਲੂਆਂ ਦਾ ਜੋ ਹੈ ਚੇਂਜ ਨਹੀਂ ਹੋਵੇਗਾ। ਅਤੇ ਆਲੂਆਂ ਨੂੰ ਪਕਾਉਣ ਲਈ ਮੈਂ ਇਸ ਵਿੱਚ ਪਾਉਂਦੀ ਹਾਂ ਅੱਧਾ ਗਲਾਸ ਜੋ ਹੈ ਪਾਣੀ ਦਾ ਪਾਉਣਾ ਹੈ, ਕਿਉਂਕਿ ਆਲੂ ਥੋੜ੍ਹੇ ਜਿਹੇ ਟਾਈਮ ਲੈਂਦੇ ਨੇ ਅਤੇ ਗੋਭੀ ਜਲਦੀ ਪੱਕਦੀ ਹੈ। ਅਤੇ ਇਸ ਵਿੱਚ ਮੈਂ ਜੋ ਹੈ ਅੱਧਾ ਗਲਾਸ ਪਾਣੀ ਪਾ ਕੇ ਚੰਗੀ ਤਰ੍ਹਾਂ ਮਸਾਲਾ ਥੱਲੇ ਜੋ ਲੱਗਿਆ ਹੈ ਉਸਨੂੰ ਖੁਰਚ ਕੇ ਚੰਗੀ ਤਰ੍ਹਾਂ ਜੋ ਹੈ ਪਾਣੀ ਤੁਸੀਂ ਪਾ ਸਕਦੇ ਹੋ। ਅਤੇ ਜੇ ਥੋੜ੍ਹਾ ਜਿਹਾ ਵੱਧ ਵੀ ਪੈ ਜਾਂਦਾ ਹੈ ਤਾਂ ਡਰਨ ਦੀ ਗੱਲ ਨਹੀਂ ਹੈ, ਕਿਉਂਕਿ ਇਹ ਜੋ ਹੈ ਆਲੂ ਜਦੋਂ ਪੱਕ ਜਾਣਗੇ ਤਾਂ ਜੋ ਹੈ ਪਾਣੀ ਬਿਲਕੁਲ ਹੀ ਠੀਕ ਹੋ ਜਾਏਗਾ। ਅਤੇ ਆਲੂ ਦੇਖੋ ਤੁਸੀਂ ਜੋ ਹੈ ਹੁਣ ਜੋ ਪੱਕ ਰਹੇ ਨੇ ਅਤੇ ਆਲੂ ਜੋ ਨੇ ਤੀਹ ਚਾਲੀ ਪਰਸੈਂਟ ਜੋ ਪੱਕ ਗਏ ਨੇ। ਅਤੇ ਹੁਣ ਇਸ ਵਿੱਚ ਪਾਵਾਂਗੇ ਅਸੀਂ ਗੋਭੀ। ਅਤੇ ਗੋਭੀ ਵੀ ਮੈਂ ਧੋ ਕੇ ਪਾਣੀ ਵਿੱਚ ਰੱਖੀ ਹੋਈ ਸੀ ਅਤੇ ਭਾਂਡੇ ਵਿੱਚੋਂ ਕੱਢ ਕੇ ਤੁਸੀਂ ਪਾਉਣਾ ਹੈ। ਅਤੇ ਹਮੇਸ਼ਾ ਪਾਣੀ ਭਰ ਕੇ ਭਾਂਡੇ ਵਿੱਚ ਗੋਭੀ ਜਦੋਂ ਤੁਸੀਂ ਪਾਉਂਦੇ ਹੋ ਤਾਂ ਜੇ ਕੋਈ ਕਿਰਕਰ ਹੁੰਦੀ ਹੈ ਜਾਂ ਰੇਤਾ ਹੁੰਦਾ ਹੈ ਤਾਂ ਪਾਣੀ ਵਿੱਚ ਰਹਿ ਜਾਂਦਾ ਹੈ। ਹਮੇਸ਼ਾ ਪਾਣੀ ਚੋਂ ਕੱਢ ਕੇ ਹੀ ਕਿਸੇ ਸਬਜ਼ੀ ਨੂੰ ਪਾਓ, ਜਿਸ ਨਾਲ ਕਿ ਜਿਹੜਾ ਪਿੱਛੇ ਪਾਣੀ ਰਹਿ ਜਾਏਗਾ ਉਸ ਵਿੱਚ ਕਿਰਕਰ ਰਹਿ ਜਾਂਦੀ ਹੈ ਅਤੇ ਰੇਤਾ ਸਬਜ਼ੀ ਵਿੱਚ ਨਹੀਂ ਆਉਂਦਾ। ਅਤੇ ਇਸ ਤੋਂ ਬਾਅਦ ਜੀ ਚੰਗੀ ਤਰ੍ਹਾਂ ਕਰ ਲਾਂਗੇ ਇਸ ਨੂੰ ਮਿਕਸ, ਚੰਗੀ ਤਰ੍ਹਾਂ ਆਸੇ ਪਾਸਿਓਂ ਰਲਾ ਕੇ ਜੋ ਵੀ ਮਸਾਲਾ ਜੇ ਕਿਤੇ ਥੱਲੇ ਲੱਗਿਆ ਹੈ ਤਾਂ ਉਸਨੂੰ ਵੀ ਇਕੱਠਾ ਕਰ ਲੈਣਾ ਹੈ ਅਤੇ ਰਲਾਉਣਾ ਹੈ। ਅਤੇ ਸਬਜ਼ੀ ਨੂੰ ਰਲਾ ਕੇ ਉਸ ਤੋਂ ਬਾਅਦ ਇਸ ਨੂੰ ਰੱਖਾਂਗੇ। ਚੰਗੀ ਤਰ੍ਹਾਂ ਰਲਾਉਣੀ ਹੈ, ਨਹੀਂ ਤਾਂ ਜੋ ਹੈ ਮਸਾਲਾ ਬਿਲਕੁਲ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦਾ। ਬਸ ਜੀ ਹੁਣ ਆਪਣੀ ਜੋ ਹੈ ਸਬਜ਼ੀ ਬਿਲਕੁਲ ਰਲ ਗਈ ਹੈ ਅਤੇ ਹੁਣ ਜੋ ਹੈ ਢੱਕਣ ਲਾ ਦਾਂਗੇ ਅਤੇ ਬਸ ਜੀ ਬੰਦ ਕਰਕੇ ਸਲੋ ਗੈਸ 'ਤੇ ਰੱਖ ਦਾਂਗੇ। ਨੋਰਮਲ ਟੈਂਪਰੇਚਰ 'ਤੇ ਰੱਖਣਾ ਹੈ, ਹਾਈ ਫਲੇਮ 'ਤੇ ਨਹੀਂ ਰੱਖਣਾ, ਨਹੀਂ ਤਾਂ ਸਬਜ਼ੀ ਜੋ ਹੈ ਸੜ ਸਕਦੀ ਹੈ, ਕਿਉਂਕਿ ਅੱਜ ਸੁੱਕੀ ਸਬਜ਼ੀ ਬਣਾਉਣੀ ਹੈ।
ਸਬਜ਼ੀ ਨੂੰ ਰੱਖ ਕੇ ਤੁਸੀਂ ਭੁੱਲਣਾ ਨਹੀਂ ਹੈ, ਉਸ ਤੋਂ ਬਾਅਦ ਉਹਨੂੰ ਵਿੱਚ ਵਿੱਚ ਜੋ ਹੈ ਚੈੱਕ ਕਰਦੇ ਰਹਿਣਾ ਹੈ ਕਿ ਸਬਜ਼ੀ ਪੱਕ ਗਈ ਕਿ ਨਹੀਂ, ਕਿਉਂਕਿ ਸਬਜ਼ੀ ਨੂੰ ਜਦੋਂ ਸੁੱਕੀ ਬਣਾਉਂਦੇ ਹੋ ਤਾਂ ਥੱਲੇ ਲੱਗਣ ਦਾ ਡਰ ਰਹਿੰਦਾ ਹੈ। ਅਤੇ ਸਬਜ਼ੀ ਜੋ ਆਪਣੀ ਪੱਕ ਗਈ, ਇਸ ਤੋਂ ਬਾਅਦ ਜੋ ਮੈਨੂੰ ਨਮਕ ਘੱਟ ਲੱਗਿਆ ਅਤੇ ਮੈਂ ਇਸ ਵਿੱਚ ਜੋ ਹੈ ਕਾਲੀ ਮਿਰਚ ਅਤੇ ਨਮਕ ਦਾ ਪੇ ਜੋ ਹੈ ਪਾਊਡਰ ਬਣਾ ਕੇ ਮੈਂ ਰੱਖਿਆ ਹੋਇਆ ਹੈ, ਉਹ ਪਾਤਾ। ਅਤੇ ਇਸ ਤੋਂ ਬਾਅਦ ਹਰਾ ਧਨੀਆ ਅਤੇ ਆਪਣੀ ਸਬਜ਼ੀ ਜੋ ਗੋਭੀ ਦੀ ਤਿਆਰ ਹੈ ਅਤੇ ਤੁਸੀਂ ਟੇਸਟ ਕਰ ਸਕਦੇ ਹੋ। ਬਹੁਤ ਹੀ ਟੇਸਟੀ ਸਬਜ਼ੀ ਬਣੀ ਸੀਗੀ, ਤੁਸੀਂ ਜੋ ਹੈ ਘਰੇ ਜ਼ਰੂਰ ਟਰਾਈ ਕਰਨਾ। ਇਸ ਤੋਂ ਬਾਅਦ ਮੈਂ ਪਾਇਆ ਗਰਮ ਮਸਾਲਾ ਅਤੇ ਇਹ ਹੈ ਲਾਸਟ ਆਪਣਾ ਜੋ ਸਬਜ਼ੀ ਦਾ ਪ੍ਰੋਸੀਜਰ। ਅਤੇ ਚਲੋ ਜੀ, ਸਬਜ਼ੀ ਹੋ ਗਈ ਤਿਆਰ। ਅਤੇ ਇਹ ਸੀਗਾ ਆਪਣਾ ਡਿਨਰ, ਸਿੰਪਲ ਡਿਨਰ, ਚਪਾਤੀ ਅਤੇ ਸਬਜ਼ੀ। ਅਤੇ ਸਿੰਪਲ ਡਿਨਰ ਹੀ ਚੰਗਾ ਰਹਿੰਦਾ ਰਾਤ ਨੂੰ, ਅਤੇ ਨਾਲ ਲੱਸੀ ਸੀਗੀ। ਅਤੇ ਸਿੰਪਲ ਹੀ ਡਿਨਰ ਕਰਨਾ ਚਾਹੀਦਾ ਹੈ ਅਤੇ ਘੱਟ ਕਰਨਾ ਚਾਹੀਦਾ। ਅਤੇ ਅਗਲੀ ਰੈਸਿਪੀ ਜੋ ਮੈਂ ਸ਼ੇਅਰ ਕਰਾਂਗੀ, ਉਹ ਮੈਂ ਕਰਾਂਗੀ ਜੋ ਹੈ Besan da halwa, ਯਾਨੀ ਕਿ Besan da kadah. ਇਸ ਲਈ ਮੈਂ ਇੱਕ ਕਟੋਰੀ ਜੋ ਹੈ ਬੇਸਣ ਲਿਆ ਹੈ ਅਤੇ ਮੈਂ ਅੱਧੀ ਕਟੋਰੀ ਜੋ ਹੈ ਖੰਡ ਦੀ ਲਈ ਹੈ। ਤੁਸੀਂ ਜੋ ਹੈ ਆਪਣੇ ਟੇਸਟ ਦੇ ਅਕੋਰਡਿੰਗ ਖੰਡ ਲੈ ਸਕਦੇ ਹੋ, ਘੱਟ ਜਾਂ ਵੱਧ, ਪਰ ਮੈਂ ਜੋ ਬੇਸਣ ਹੈ ਉਹ ਉਸਦਾ ਅੱਧਾ ਹੀ ਜੋ ਖੰਡ ਲੈਂਦੀ ਹਾਂ, ਕਈ ਵਾਰ ਇਸ ਤੋਂ ਵੀ ਘੱਟ ਲੈ ਲੈਂਦੀ ਹਾਂ ਕਿਉਂਕਿ ਮਿੱਠਾ ਚੰਗਾ ਨਹੀਂ ਹੈ। ਅਤੇ ਜੋ ਹੈ ਹੋਰ ਲਵਾਂਗੇ ਅਸੀਂ ਦੇਸੀ ਘਿਓ, ਜੋ ਕਿ ਘਰ ਦਾ ਬਣਿਆ ਹੋਇਆ ਹੈ, ਉਹ ਤੁਸੀਂ ਜੋ ਹੈ ਇੱਕ ਕੜਛੀ ਲੈਣੀ ਹੈ। ਅਤੇ ਡਰਾਈ ਫਰੂਟਸ ਵਿੱਚ ਜੋ ਹੈ ਮੈਂ ਲਿਆ ਹੈ ਇਹ ਮ ਮਗਜ਼ ਨੇ ਥੋੜ੍ਹੇ ਜਿਹੇ, ਅਤੇ ਇਹ ਮੈਂ ਖੋਪੇ ਨੂੰ ਜੋ ਹੈ ਪੀਸਿਸ ਵਿੱਚ ਕੱਟ ਕੇ ਰੱਖਿਆ ਹੋਇਆ ਹੈ। ਅਤੇ ਬਦਾਮ ਨੇ ਛੋਟਾ ਜਿਹਾ ਜੋ ਦਸ ਜੋ ਬਦਾਮ ਸੀਗੇ ਉਹਨਾਂ ਨੂੰ ਮੈਂ ਕਰਸ਼ ਕਰਕੇ ਰੱਖ ਲਿਆ ਹੈ। ਤੁਸੀਂ ਚਾਕੂ ਨਾਲ ਕਿਵੇਂ ਵੀ ਸ਼ੇਪ ਵਿੱਚ ਕੱਟ ਕੇ ਉਸਨੂੰ ਰੱਖ ਸਕਦੇ ਹੋ। ਅਤੇ ਇਸ ਤੋਂ ਬਾਅਦ ਜੋ ਹੈ ਦੋ ਗਲਾਸ ਤੁਸੀਂ ਪਾਣੀ ਜੋ ਹੈ ਗਰਮ ਕਰਨਾ ਹੈ, ਕਿਉਂਕਿ ਇਸ ਵਿੱਚ ਜੋ ਹੈ ਗਰਮ ਪਾਣੀ ਹੀ ਯੂਜ਼ ਹੁੰਦਾ ਹੈ। ਅਤੇ ਸਿੰਪਲ ਜੋ ਤੁਸੀਂ ਪਾਣੀ ਪਾ ਕੇ ਦੋ ਗਲਾਸ ਇਹ ਰੱਖਣੇ ਨੇ ਅਤੇ ਇਸ ਨੂੰ ਗਰਮ ਕਰਨਾ ਹੈ। ਤੁਸੀਂ ਵੇਖ ਸਕਦੇ ਹੋ ਪਾਣੀ ਜੋ ਹੈ ਗਰਮ ਹੋ ਗਿਆ ਹੈ। ਇਹਨੂੰ ਉਬਾਲਾ ਨਹੀਂ ਦੇਣਾ, ਜਸਟ ਇਸ ਨੂੰ ਜੋ ਇਹ ਟੈਂਪਰੇਚਰ ਵਿਖਾਈ ਦੇ ਰਿਹਾ ਹੈ ਇਵੇਂ ਹੀ ਰੱਖਣਾ ਹੈ। ਅਤੇ ਇਸ ਤੋਂ ਬਾਅਦ ਇਸ ਤੋਂ ਬਾਅਦ ਕੜਾਹੀ ਵਿੱਚ ਪਾਉਣਾ ਹੈ ਇੱਕ ਕੜਛੀ ਜੋ ਹੈ ਦੇਸੀ ਘਿਓ। ਜੇ ਤੁਸੀਂ ਬਾਅਦ 'ਚ ਵੀ ਪਾ ਸਕਦੇ ਹੋ ਦੇਸੀ ਘਿਓ, ਜੇ ਤੁਹਾਨੂੰ ਲੱਗਦਾ ਹੈ ਕਿ ਕੜਾਹ ਵਿੱਚ ਜੋ ਹੈ ਘਿਓ ਘੱਟ ਹੈ ਤਾਂ ਤੁਸੀਂ ਬਾਅਦ 'ਚ ਵੀ ਐਡ ਕਰ ਸਕਦੇ ਹੋ। ਇਹ ਕੋਈ ਡਰਨ ਦੀ ਗੱਲ ਨਹੀਂ ਹੈ ਕਿ ਘੱਟ ਜਾਂ ਵੱਧ। ਅਤੇ ਮੈਂ ਅੰਦਾਜ਼ੇ ਨਾਲ ਹੀ ਇੱਕ ਕੜਛੀ ਘਿਓ ਦੀ ਪਾਤੀ ਅਤੇ ਉਸਨੂੰ ਜੋ ਹੈ ਗਰਮ ਕਰਨਾ ਹੈ। ਇਹ ਧਿਆਨ ਰੱਖਣਾ ਹੈ ਕਿ ਜੋ ਘਿਓ ਹੈ ਜ਼ਿਆਦਾ ਗਰਮ ਨਾ ਹੋਏ, ਨਹੀਂ ਤਾਂ ਜੋ ਹੈ ਬੇਸਣ ਇੱਕਦਮ ਸੜ ਜਾਂਦਾ ਹੈ। ਅਤੇ ਥੋੜ੍ਹਾ ਜਿਹਾ ਨੋਰਮਲ ਟੈਂਪਰੇਚਰ ਵਿੱਚ ਹੀ ਤੁਸੀਂ ਜੋ ਹੈ ਬੇਸਣ ਪਾ ਦੇਣਾ ਹੈ।
ਇਸ ਤੋਂ ਬਾਅਦ ਚੰਗੀ ਤਰ੍ਹਾਂ ਜੋ ਹੈ ਬੇਸਣ ਅਤੇ ਘਿਓ ਨੂੰ ਰਲਾਉਣਾ ਹੈ, ਕਿਉਂਕਿ ਇਹ ਬਹੁਤ ਜ਼ਰੂਰੀ ਹੈ, ਨਹੀਂ ਤਾਂ ਬੇਸਣ ਜੋ ਹੈ ਜਿੱਥੇ ਘਿਓ ਨਹੀਂ ਹੈ ਉੱਥੇ ਥੱਲੇ ਲੱਗ ਜਾਂਦਾ ਹੈ, ਜਿਵੇਂ ਤੁਸੀਂ ਵੇਖ ਸਕਦੇ ਹੋ। ਅਤੇ ਇਸ ਤੋਂ ਬਾਅਦ ਚੰਗੀ ਤਰ੍ਹਾਂ ਇਸ ਨੂੰ ਹਿਲਾਉਂਦੇ ਰਹਿਣਾ ਹੈ ਅਤੇ ਚੰਗੀ ਤਰ੍ਹਾਂ ਮਿਕਸ ਕਰਦੇ ਰਹਿਣਾ ਹੈ। ਅਤੇ ਜਦੋਂ ਇਹ ਕਲਰ ਚੇਂਜ ਕਰ ਜਾਏਗਾ ਅਤੇ ਉਸ ਤੋਂ ਬਾਅਦ ਹੀ ਅਗਲਾ ਜੋ ਹੈ ਆਪਾਂ ਪ੍ਰੋਸੈਸ ਕਰਾਂਗੇ। ਇਹ ਦੇਖੋ, ਚੰਗੀ ਤਰ੍ਹਾਂ ਆਸੇ ਪਾਸਿਓਂ ਲਾਹੁਣਾ ਹੈ, ਕਿਤੇ ਵੀ ਜੋ ਹੈ ਲੱਗਿਆ ਨਾ ਰਹਿ ਜੇ ਅਤੇ ਸੁੱਕਾ ਨਾ ਰਹਿ ਜੇ। ਅਤੇ ਮੈਂ ਜੋ ਹੈ ਘਿਓ ਪਾਇਆ ਸੀਗਾ, ਉਸਦੇ ਅਕੋਰਡਿੰਗ ਜੋ ਹੈ ਬਿਲਕੁਲ ਪਰਫੈਕਟ ਜੋ ਹੈ ਬੈਲੈਂਸ ਸੀਗਾ ਬੇਸਣ ਦਾ ਅਤੇ ਘਿਓ ਦਾ। ਅਤੇ ਇਸ ਤੋਂ ਬਾਅਦ ਜੀ ਬੇਸਣ ਜੋ ਹੈ ਉਹ ਚੈੱਕ ਕਰਨਾ ਬਹੁਤ ਥੋੜ੍ਹਾ ਜਿਹਾ ਡਿਫੀਕਲਟ ਲੱਗਦਾ ਹੈ, ਕਈ ਵਾਰ ਜੋ ਹੈ ਲਾਈਟ ਸ਼ੇਡ ਵਿੱਚ ਆਉਂਦਾ ਹੈ।
ਇਸ ਤੋਂ ਬਾਅਦ ਜੋ ਹੈ ਇਹ ਕਲਰ ਚੇਂਜ ਹੋਣ ਦਾ ਸਾਨੂੰ ਪਤਾ ਲੱਗ ਹੀ ਜਾਂਦਾ ਹੈ ਕਿ ਇਹ ਜੋ ਹੈ ਬੇਸਣ ਦਾ ਕਲਰ ਚੇਂਜ ਹੋ ਰਿਹਾ ਹੈ, ਥੋੜ੍ਹਾ ਜਿਹਾ ਡਾਰਕ ਸ਼ੇਡ 'ਚ ਆ ਜਾਂਦਾ ਹੈ। ਜੋ ਹੈ ਬੇਸਣ ਨੂੰ ਬਹੁਤਾ ਨਹੀਂ ਭੁੰਨਣਾ ਹੁੰਦਾ, ਆਟੇ ਦੇ ਜੋ ਹੈ ਕੜਾਹ ਨੂੰ ਥੋੜ੍ਹਾ ਜਿਹਾ ਅਸੀਂ ਜ਼ਿਆਦਾ ਭੁੰਨ ਲੈਂਦੇ ਹਾਂ, ਬਟ ਜੋ ਬੇਸਣ ਹੈ ਥੋੜ੍ਹਾ ਜਿਹਾ ਲਾਈਟ ਹੀ ਰਹਿੰਦਾ ਹੈ। ਅਤੇ ਦੇਖੋ ਜੀ, ਹੁਣ ਜੋ ਹੈ ਇਹ ਚੇਂਜ ਹੋ ਰਿਹਾ ਹੈ ਕਲਰ, ਤੁਸੀਂ ਵੇਖ ਸਕਦੇ ਹੋ। ਬਸ ਜੀ, ਇਹ ਦੇਖੋ ਜੋ ਹੈ ਬਰਾਊਨਿਸ਼ ਜਿਹਾ ਸ਼ੇਡ ਆ ਗਿਆ ਹੈ ਅਤੇ ਬੇਸਣ ਨੂੰ ਬਹੁਤਾ ਨਹੀਂ ਭੁੰਨਣਾ। ਅਤੇ ਇਸ ਤੋਂ ਬਾਅਦ ਜੋ ਹੈ ਅਸੀਂ ਚੰਗੀ ਤਰ੍ਹਾਂ ਇਸ ਨੂੰ ਜੋ ਹੈ ਮਿਕਸ ਕਰਾਂਗੇ। ਅਤੇ ਇਸ ਟਾਈਮ ਜੋ ਹੈ ਬੇਸਣ ਜ਼ਰੂਰ ਥੱਲੇ ਲੱਗਦਾ ਹੈ, ਜਿਵੇਂ ਤੁਸੀਂ ਵੇਖ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਰਲਾਉਂਦੇ ਰਹਿਣਾ ਹੈ। ਅਤੇ ਇਸ ਤੋਂ ਬਾਅਦ ਜੋ ਹੈ ਗੈਸ ਨੂੰ ਕਰਨਾ ਹੈ ਸਿਮ। ਅਤੇ ਇਸ ਵਿੱਚ ਪਾਉਣੇ ਨੇ ਡਰਾਈ ਫਰੂਟਸ। ਸਾਰੇ ਡਰਾਈ ਫਰੂਟਸ ਜੋ ਹੈ ਇਸ ਟਾਈਮ ਪਾ ਦਾਂਗੇ ਅਸੀਂ, ਮਗਜ਼ ਪਾਉਣੇ ਨੇ ਅਤੇ ਜੋ ਹੈ ਬਦਾਮ ਹੈ ਜੋ ਅਸੀਂ ਬਾਅਦ 'ਚ ਪਾਵਾਂਗੇ। ਇਹ ਦੇਖੋ, ਜੋ ਮੈਂ ਇੰਨੇ ਟਾਈਮ 'ਚ ਹੀ ਕੀ ਹੈ ਮਾੜਾ ਜਿਹਾ ਥੱਲੇ ਜੋ ਹੈ ਲੱਗ ਰਿਹਾ ਹੈ। ਅਤੇ ਚੰਗੀ ਤਰ੍ਹਾਂ ਜੋ ਹੈ ਇਸ ਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਜੋ ਹੈ ਆਪਾਂ ਜੋ ਪਾਣੀ ਗਰਮ ਕਰਿਆ ਸੀ ਉਸ ਨੂੰ ਪਾਉਣਾ ਹੈ ਅਤੇ ਕੜਛੀ ਨੂੰ ਚੰਗੀ ਤਰ੍ਹਾਂ ਰਲਾਉਣਾ ਹੈ। ਇਸ ਟਾਈਮ ਜੋ ਹੈ ਤੁਸੀਂ ਖੰਡ ਵੀ ਪਾ ਸਕਦੇ ਹੋ, ਪਰ ਜੋ ਮੈਂ ਖੰਡ ਹੈ ਬਾਅਦ ਵਿੱਚ ਪਾਈ ਸੀਗੀ, ਬਟ ਤੁਸੀਂ ਡਰਾਈ ਫਰੂਟਸ ਦੇ ਨਾਲ ਵੀ ਖੰਡ ਪਾ ਸਕਦੇ ਹੋ। ਅਤੇ ਬਸ ਜੀ, ਇਹ ਦੇਖੋ ਪਾਣੀ ਜੋ ਹੈ ਘੱਟ ਲੱਗ ਰਿਹਾ ਸੀ ਅਤੇ ਪਾਣੀ ਇਸ ਵਿੱਚ ਹੋਰ ਪਾਵਾਂਗੇ। ਅਤੇ ਬਸ ਥੋੜ੍ਹਾ ਥੋੜ੍ਹਾ ਪਾਣੀ ਰਲਾਉਣਾ ਹੈ, ਇਕੱਠਾ ਹੀ ਪਾਣੀ ਨਹੀਂ ਪਾਉਣਾ, ਨਹੀਂ ਤਾਂ ਕੀ ਹੈ ਪਾਣੀ ਜ਼ਿਆਦਾ ਹੋ ਸਕਦਾ ਹੈ। ਬਸ ਜੀ, ਚੰਗੀ ਤਰ੍ਹਾਂ ਹੁਣ ਰਲਾਵਾਂਗੇ ਅਤੇ ਪਾਣੀ ਦੀ ਕਮੀ ਲੱਗੀ ਅਤੇ ਹੋਰ ਥੋੜ੍ਹਾ ਜਿਹਾ ਪਾਇਆ ਅਤੇ ਚੰਗੀ ਤਰ੍ਹਾਂ ਮਿਕਸ ਕੀਤਾ। ਚੰਗੀ ਤਰ੍ਹਾਂ ਕੜਾਹੀ ਤੋਂ ਜੋ ਹੈ ਮਿਕਸ ਕਰਨਾ ਹੈ, ਚੰਗੀ ਤਰ੍ਹਾਂ ਸਾਈਡਾਂ ਤੋਂ ਲਾਹੁਣਾ ਹੈ ਕਿ ਚਿਪਕਿਆ ਨਾ ਰਹਿ ਜੇ। ਅਤੇ ਬਸ ਜੀ, ਇਕੱਠਾ ਕਰਨਾ ਹੈ ਇਹਨੂੰ ਸੈਂਟਰ ਵਿੱਚ।
ਤੇ ਇਸ ਟਾਈਮ ਜੋ ਅਸੀਂ ਪਾਵਾਂਗੇ, ਅੱਧੀ ਜੋ ਹੈ ਆਪਣੀ ਕੋਲੀ ਜੋ ਖੰਡ ਦੀ ਸੀਗੀ ਉਹ ਪਾਈ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜਦੋਂ ਤੱਕ ਖੰਡ ਜੋ ਹੈ ਮੈਲਟ ਨਹੀਂ ਹੋ ਜਾਂਦੀ, ਪਿਘਲ ਨਹੀਂ ਜਾਂਦੀ ਬਿਲਕੁਲ। ਤੇ ਇਸ ਵਿੱਚ ਜੋ ਹੈ ਅਸੀਂ ਗ੍ਰਾਈਂਡ ਕਰਕੇ ਖੰਡ ਨਹੀਂ ਪਾਈ, ਇਸ 'ਚ ਅਸੀਂ ਮੋਟੀ ਖੰਡ ਹੀ ਪਾਈ ਹੈ ਜੋ ਕਿ ਘੁਲ ਜਾਏਗੀ ਚੰਗੀ ਤਰ੍ਹਾਂ ਪ੍ਰਸ਼ਾਦ ਵਿੱਚ। ਜਦੋਂ ਕੋਈ ਵੀ ਕੜਾਹ ਪ੍ਰਸ਼ਾਦ ਜਾਂ ਫਿਰ ਭੋਗ ਇਸ ਤਰ੍ਹਾਂ ਦੀ ਚਮਕ ਸ਼ੋ ਹੁੰਦੀ ਹੈ, ਸ਼ਾਈਨਿੰਗ ਆਉਂਦੀ ਹੈ, ਇਹਦਾ ਮਤਲਬ ਇਹ ਬਣ ਕੇ ਤਿਆਰ ਹੈ ਤੇ ਕੜਾਹੀ ਨੂੰ ਛੱਡਣ ਲੱਗ ਪਿਆ ਹੈ। ਤੇ ਬਸ ਜੀ, ਇਹ ਹੋ ਗਿਆ ਹੈ ਰੈਡੀ ਸਾਡਾ Besan da halwa. ਬਸ ਜੀ, ਇੱਕ ਬੋਲ ਵਿੱਚ ਹੁਣ ਜੋ ਹੈ ਆਪਾਂ ਪਾ ਲੈਣਾ ਹੈ ਬੇਸਣ ਦੇ ਹਲਵੇ ਨੂੰ। ਤੇ ਇਸ ਤੋਂ ਬਾਅਦ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਸਜਾਵਾਂਗੇ ਬਦਾਮਾਂ ਦੇ ਬਰੀਕ ਬਰੀਕ ਕੱਟੇ ਹੋਏ ਪੀਸਿਸ ਜੋ ਅਸੀਂ ਰੱਖੇ ਹੋਏ ਸੀਗੇ, ਉਸ ਨਾਲ ਸਜਾ ਕੇ ਇਹ ਜੋ ਹੈ ਸਰਵ ਕਰਨ ਲਈ ਤਿਆਰ ਹੈ। ਤੇ ਇਸ ਤਰ੍ਹਾਂ ਜ਼ਰੂਰ ਟਰਾਈ ਕਰਨਾ ਹੈ, ਬਹੁਤ ਹੀ ਟੇਸਟੀ ਹੁੰਦਾ ਹੈ ਤੇ ਬਹੁਤ ਹੀ ਚੰਗਾ ਹੁੰਦਾ ਹੈ। ਜੇ ਤੁਹਾਨੂੰ ਖਾਂਸੀ, ਜ਼ੁਕਾਮ ਕੋਈ ਵੀ ਪ੍ਰੋਬਲਮ ਹੈ ਤਾਂ ਇਹ ਬੇਸਣ ਦਾ ਜੋ ਹੈ ਕੜਾਹ ਬਣਾ ਕੇ ਤੁਸੀਂ ਜੋ ਉੱਪਰੋਂ ਜੋ ਹੈ ਦੁੱਧ ਜਾਂ ਚਾਹ ਪੀ ਸਕਦੇ ਹੋ, ਇਸ ਵਿੱਚ ਜੋ ਹੈ ਤੁਹਾਨੂੰ ਬਹੁਤ ਆਰਾਮ ਮਿਲੇਗਾ। ਤੇ ਮੈਡੀਸਨ ਤੋਂ ਬਚਣਾ ਹੀ ਚਾਹੀਦਾ ਹੈ, ਦਵਾਈਆਂ ਨਾਲ ਚੰਗਾ ਨਹੀਂ ਹੈ। ਤੇ ਇਸ ਤੋਂ ਬਾਅਦ ਮੇਰੀ ਵਾਰੀ ਆਈ ਖਾਣ ਦੀ, ਮੈਨੂੰ ਲਾਸਟ 'ਚ ਮਿਲੀ ਕੜਾਹੀ ਤੇ ਮੈਂ ਕਹਿ ਰਹੀ ਹਾਂ ਕਿ ਬਹੁਤ ਟੇਸਟੀ ਹੈ ਤੇ ਜ਼ਰੂਰ ਟਰਾਈ ਕਰਨਾ। ਤੇ ਫਰੈਂਡਸ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ।